ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਅੰਮ੍ਰਿਤਸਰ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਤੇ governor gulabchandkataria, ਹਵਾਈ ਅੱਡੇ ਤੇ ਦਿੱਤਾ ਗਿਆ guard of honour. CM Bhagwant Mann ਤੇ governor gulabchandkataria ਪਹੁੰਚੇ ਅੰਮ੍ਰਿਤਸਰ, ਦਰਬਾਰ ਸਾਹਿਬ ਵਿਖੇ ਹੋਏ ਨਤਮਸਤਕ। ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਸੀਐਮ ਭਗਵੰਤ ਮਾਨ ਹੋਏ ਮੀਡੀਆ ਦੇ ਰੂਬਰੂ, ਬੋਲੇ, ਸ਼੍ਰੀ ਦਰਬਾਰ ਸਾਹਿਬ ਆ ਕੇ ਸਰਬੱਤ ਅਤੇ ਦੇਸ਼ ਦੇ ਭਲੇ ਦੀ ਕੀਤੀ ਅਰਦਾਸ। ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਸੁਖਬੀਰ ਸਿੰਘ ਬਾਦਲ, ਕਈ ਸਾਬਕਾ ਮੰਤਰੀ ਵੀ ਰਹੇ ਮੌਜੂਦ। ਬੇਅੰਤ ਸਿੰਘ ਦੀ ਬਰਸੀ ਮੌਕੇ ਰਾਜਪਾਲ ਕਟਾਰੀਆ, ਗੁਰਕੀਰਤ ਕੋਟਲੀ ਤੇ ਐਮਐਸ ਬਿੱਟਾ ਨੇ ਬੇਅੰਤ ਸਿੰਘ ਨੂੰ ਕੀਤਾ ਯਾਦ। ਐਮਐਸ ਬਿੱਟਾ ਨੇ ਬੇਅੰਤ ਸਿੰਘ ਨੂੰ ਯਾਦ ਕਰਦਿਆਂ ਕਿਹਾ, ਜਦੋਂ ਲੋਕ ਸੌਂਦੇ ਸੀ ਤਾਂ ਬੇਅੰਤ ਸਿੰਘ ਜਾਗਦੇ ਸੀ। ਕੋਟਲੀ ਨੇ ਬੇਅੰਤ ਸਿੰਘ ਦੀ ਬਰਸੀ ਮੌਕੇ ਦੱਸਿਆ, ਤੇਜ਼ ਬੁਖਾਰ ਕਰਕੇ ਰਵਨੀਤ ਬਿੱਟੂ ਨਹੀਂ ਆ ਸਕੇ ਆਪਣੇ ਦਾਦਾ ਜੀ ਦੀ ਬਰਸੀ ਤੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਏਡੀਸੀ ਨੂੰ ਸੌਂਪਿਆ ਗਿਆ ਮੰਗ ਪੱਤਰ, ਕੰਗਨਾ ਰਣੌਤ ਦੀ ਫਿਲਮ ਨੂੰ ਸਿਨੇਮਾ ਘਰ ਨਾ ਦਿਖਾਉਣ ਦੀ ਕੀਤੀ ਮੰਗ। ਪੰਜਾਬ ਯੂਨੀਵਰਸਿਟੀ ਵਿੱਚ ਚੋਣ ਦੌਰਾਨ ਵਧਾਈ ਗਈ ਸਖਤੀ, ਡੀਐਸਡਬਲਿਊ ਅਮਿਤ ਚੌਹਾਨ ਨੇ ਦਿੱਤਾ ਵੱਡਾ ਬਿਆਨ, ਨਹੀਂ ਹੋਵੇਗੀ ਕੈਂਪਸ ਵਿੱਚ ਖੁੱਲੀਆਂ ਜੀਪਾਂ ਦੀ ਐਂਟਰੀ। ਸ਼ੰਭੂ ਬਾਰਡਰ ਤੇ ਕਿਸਾਨ ਅੰਦੋਲਨ ਵਿੱਚ ਪਹੁੰਚੀ ਵਿਨੇਸ਼ ਫੋਗਾਟ, ਕਿਹਾ, ਹੱਕ ਮੰਗਣ ਵਾਲਾ ਹਰ ਵਿਅਕਤੀ ਸਿਆਸਤਦਾਨ ਨਹੀਂ ਹੁੰਦਾ, ਕਿਸਾਨਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਹਨ। ਪਟਿਆਲਾ ਵਿਖੇ ਇੱਕ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਆਇਆ ਸਾਹਮਣੇ। ਮੌਕੇ ਤੇ ਪਹੁੰਚ ਐਸਜੀਪੀਸੀ ਨੇ ਸਾਰੇ ਸਰੂਪਾਂ ਨੂੰ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਵਿਖੇ ਪਹੁੰਚਾਇਆ। ਅੰਮ੍ਰਿਤਸਰ ਵਿਖੇ ਐਸਟੀਐਫ ਦੀ ਵੱਡੀ ਕਾਰਵਾਈ, ਐਕਟਿਵਾ ਤੇ ਆ ਰਹੇ ਨੌਜਵਾਨ ਨੂੰ 1 ਕਿਲੋ ਹੈਰੋਇਨ ਸਣੇ ਕੀਤਾ ਕਾਬੂ। ਚੰਡੀਗੜ੍ਹ ਪੁਲਿਸ ਨੇ ਸ਼ਹਿਰ ਵਿੱਚ 2000 ਹੋਰ ਸੀਸੀਟੀਵੀ ਕੈਮਰੇ ਲਾਉਣ ਦੀ ਬਣਾਈ ਯੋਜਨਾ, ਸ਼ਹਿਰ ਦੀਆਂ ਅੰਦਰੂਨੀ ਸੜਕਾਂ ਅਤੇ ਖਾਸ ਜਨਤਕ ਪਾਰਕਾਂ ਤੇ ਰਹੇਗੀ ਨਜ਼ਰ। ਚੰਡੀਗੜ੍ਹ ਪ੍ਰਸ਼ਾਸਨ ਦੀ ਟੀਮ ਨੇ ਬੀਤੀ ਰਾਤ ਸੈਕਟਰ 8 ਦੀ ਮਿਨੀ ਮਾਰਕੀਟ ਵਿੱਚ ਸਥਿਤ ਮੰਦਿਰ ਨੂੰ ਢਾਉਣ ਲਈ ਕੀਤੀ ਗੁਪਤ ਕਾਰਵਾਈ। ਪੂਰੇ ਸ਼ਹਿਰ ਵਿੱਚ ਮਚੀ ਹਲਚਲ, ਵੱਡੇ ਪੱਧਰ ਤੇ ਹੋ ਰਹੇ ਵਿਰੋਧ ਪ੍ਰਦਰਸ਼ਨ। ਮੋਹਾਲੀ ਵਿਖੇ ਸੈਕਟਰ 56 ਵਿੱਚ ਸ਼ਰਾਰਤੀ ਅਨਸਰਾਂ ਨੇ ਮਚਾਈ ਦਹਿਸ਼ਤ, 50 ਤੋਂ ਵੱਧ ਵਾਹਨਾਂ ਅਤੇ ਪੁਲਿਸ ਪੀਸੀਆਰ ਤੇ ਕੀਤਾ ਗਿਆ ਹਮਲਾ। ਥਾਣਾ ਪੁਲਿਸ ਨੇ ਐਸਆਈਟੀ ਟੀਮ ਕੀਤੀ ਤਿਆਰ। ਚੰਡੀਗੜ੍ਹ ਵਿਖੇ ਪੁਲਿਸ ਬੀਟ ਬਾਕਸ ਤੋਂ ਕੁਝ ਦੂਰੀ ਤੇ ਟੁੱਟੇ ਦੋ ਦੁਕਾਨਾਂ ਦੇ ਤਾਲੇ, ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਚੋਰੀ ਦੀ ਵਾਰਦਾਤ। ਦੋਵੇਂ ਨੌਜਵਾਨਾਂ ਨੇ ਮੂੰਹ ਤੇ ਰੁਮਾਲ ਬੰਨ੍ਹ ਕੇ ਵਾਰਦਾਤ ਨੂੰ ਦਿੱਤਾ ਅੰਜਾਮ। ਮੋਰਿੰਡਾ ਵਿਖੇ ਨਕਲੀ ਨੋਟ ਨਾਲ ਸ਼ਾਪਿੰਗ ਕਰਨ ਗਏ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਕਾਬੂ, ਘਰੇ ਰੱਖਿਆ ਹੋਇਆ ਸੀ ਨੋਟ ਛਾਪਣ ਵਾਲਾ ਪ੍ਰਿੰਟਰ। 30 ਅਗਸਤ ਦਿਨ ਸ਼ੁੱਕਰਵਾਰ ਨੂੰ ਮੋਹਾਲੀ ਵਿਖੇ ਐਨਆਈਏ ਵੱਲੋਂ ਵਕੀਲ ਮਹਿਲਾ ਦੇ ਘਰ ਮਾਰਿਆ ਗਿਆ ਛਾਪਾ, ਕੁਝ ਕਾਗਜ਼ਾਤ ਲਏ ਕਬਜ਼ੇ ਵਿੱਚ।
ਪਠਾਨਕੋਟ ਵਿਖੇ ਕਿਡਨੈਪ ਹੋਇਆ 7 ਸਾਲਾ ਬੱਚਾ, ਕਿਡਨੈਪਰਸ ਨੇ ਪਰਿਵਾਰ ਤੋਂ ਪੈਸਿਆਂ ਦੀ ਕੀਤੀ ਮੰਗ। ਪੁਲਿਸ ਹਿਮਾਚਲ ਤੋਂ ਬੱਚੇ ਨੂੰ ਲੈ ਕੇ ਆਈ ਘਰ ਵਾਪਸ, ਕਿਡਨੈਪਰਸ ਨੂੰ ਪੁਲਿਸ ਨੇ ਕੀਤਾ ਕਾਬੂ। ਬਠਿੰਡਾ ਵਿਖੇ ਇਲੈਕਟ੍ਰੋਨਿਕਸ ਦੇ ਸ਼ੋਰੂਮ ਵਿੱਚ ਲੱਗੀ ਭਿਆਨਕ ਅੱਗ, ਸਾਰਾ ਸਮਾਨ ਜਲ ਕੇ ਹੋਇਆ ਰਾਖ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਗੁਰਦਾਸਪੁਰ ਵਿਖੇ ਮੰਦਿਰ ਵਿੱਚ ਅੱਗ ਲੱਗਣ ਕਾਰਨ ਹੋਇਆ ਵੱਡਾ ਧਮਾਕਾ, ਮੰਦਿਰ ਵਿੱਚ ਮੌਜੂਦ ਮੂਰਤੀਆਂ ਦਾ ਨਹੀਂ ਹੋਇਆ ਕੋਈ ਨੁਕਸਾਨ। ਜਲਾਲਾਬਾਦ ਵਿੱਚ ਟ੍ਰੈਫਿਕ ਦੀ ਸਮੱਸਿਆ ਦੇ ਚਲਦਿਆਂ ਡੀਸੀ ਸੇਨੂ ਦੁੱਗਲ ਵੱਲੋਂ ਸ਼ਹਿਰ ਦਾ ਕੀਤਾ ਗਿਆ ਦੌਰਾ, ਲੋਕਾਂ ਨੇ ਡਿਵਾਈਡਰ ਹਟਾਉਣ ਦੀ ਕੀਤੀ ਅਪੀਲ। ਪਠਾਨਕੋਟ ਵਿਖੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਪੁਲਿਸ ਨੇ ਕੱਟੇ ਚਲਾਨ, ਲੋਕਾਂ ਨੇ ਮੰਗੀ ਮੁਆਫੀ, ਪੁਲਿਸ ਨੇ ਸਾਵਧਾਨੀ ਵਰਤਣ ਦੀ ਕੀਤੀ ਅਪੀਲ। ਜਲੰਧਰ ਵਿਖੇ ਟਰੈਵਲ ਏਜੰਟ ਦੇ ਦਫ਼ਤਰ ਵਿੱਚ ਕੰਮ ਕਰਦੇ ਮੁੰਡੇ ਨੇ ਚੌਥੀ ਮੰਜ਼ਿਲ ਤੋਂ ਮਾਰੀ ਛਾਲ, ਮਾਪਿਆਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਮਾਛੀਵਾੜਾ ਵਿਖੇ ਮੱਝ ਨੇ ਮੋਟਰਸਾਈਕਲ ਤੇ ਜਾ ਰਹੇ ਨੌਜਵਾਨ ਨੂੰ ਮਾਰੀ ਟੱਕਰ, ਹੋਈ ਮੌਤ। ਲੋਕਾਂ ਨੇ ਭੱਜ ਰਹੇ ਗੁੱਜਰਾਂ ਨੂੰ ਕੀਤਾ ਪੁਲਿਸ ਹਵਾਲੇ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।